ਮਜੀਠਾ ਇਲਾਕੇ ਦੇ ਪਿੰਡ ਲੱਦੜ ਵਿੱਚ ਕੋਰਟ ਮੈਰਿਜ ਕਰ ਚੁੱਕੇ ਇੱਕ ਜੋੜੇ ਨੇ ਮੀਡੀਆ ਸਾਹਮਣੇ ਆ ਕੇ ਆਪਣੀ ਜਾਨ ਨੂੰ ਲੱਗੇ ਖਤਰੇ ਬਾਰੇ ਖੁਲਾਸਾ ਕੀਤਾ ਹੈ। ਲੜਕੀ ਨੇ ਦੱਸਿਆ ਕਿ ਉਹਨੇ ਲਗਭਗ ਡੇਢ ਸਾਲ ਪਹਿਲਾਂ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਸੀ, ਪਰ ਉਸ ਦੇ ਪਰਿਵਾਰ ਵੱਲੋਂ ਅੱਜ ਵੀ ਉਸ ਨੂੰ ਅਤੇ ਉਸ ਦੇ ਪਤੀ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਹਨ। ਪੀੜਤ ਲੜਕੀ ਅਤੇ ਲੜਕੇ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਜੀਵਨ ਦੇ ਬਚਾਅ ਲਈ ਮਜੀਠਾ ਥਾਣੇ 'ਚ ਲਿਖਤੀ ਸ਼ਿਕਾਇਤ ਵੀ ਦਰਜ ਕਰਵਾਈ ਸੀ, ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਲੜਕੀ ਨੇ ਗੰਭੀਰ ਦੋਸ਼ ਲਾਉਂਦੇ ਹੋਏ ਦੱਸਿਆ ਕਿ ਲੜਾਈ ਦੀ ਇੱਕ ਘਟਨਾ ਦੌਰਾਨ ਉਹਨਾਂ ਦੇ ਛੋਟੇ ਬੱਚੇ ਨੂੰ ਵੀ ਸੱਟ ਆਈ ਸੀ, ਪਰ ਪੁਲਿਸ ਨੇ ਨਾ ਤਾਂ ਸੰਗੀਨਤਾ ਦਿਖਾਈ ਅਤੇ ਨਾ ਹੀ ਕਿਸੇ ਨੂੰ ਗ੍ਰਿਫਤਾਰ ਕੀਤਾ। ਜੋੜੇ ਦਾ ਕਹਿਣਾ ਹੈ ਕਿ ਵਿਆਹ ਤੋਂ ਬਾਅਦ ਉਹ ਆਪਣੇ ਪਰਿਵਾਰਕ ਘਰ ਨੂੰ ਛੱਡ ਕੇ ਕਿਰਾਏ ਦੇ ਘਰ ਵਿੱਚ ਰਹਿ ਰਹੇ ਹਨ, ਪਰ ਲੜਕੀ ਦੇ ਮਾਪੇ ਅਤੇ ਹੋਰ ਪਰਿਵਾਰਕ ਮੈਂਬਰ ਉਹਨਾਂ ਦੇ ਪਿੱਛੇ ਪਏ ਹੋਏ ਹਨ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹਿੰਦੇ ਹਨ। ਉਹਨਾਂ ਮੀਡੀਆ ਰਾਹੀਂ ਪੁਲਿਸ ਅਤੇ ਉੱਚ ਅਧਿਕਾਰੀਆਂ ਕੋਲੋਂ ਨਿਆਇਕ ਮਦਦ ਦੀ ਮੰਗ ਕੀਤੀ ਹੈ। ਲੜਕੀ ਨੇ ਸਾਫ਼ ਕਿਹਾ ਕਿ ਜੇਕਰ ਉਹਨਾਂ ਨਾਲ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਉਸ ਦੀ ਪੂਰੀ ਜ਼ਿੰਮੇਵਾਰੀ ਉਸ ਦੇ ਪਰਿਵਾਰ ਤੇ ਹੋਵੇਗੀ। ਦੂਜੇ ਪਾਸੇ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਜਲਦੀ ਹੀ ਸੱਚਾਈ ਸਾਹਮਣੇ ਲਿਆਈ ਜਾਵੇਗੀ। ਪਰ ਇਸ ਮਾਮਲੇ ਨੇ ਪੁਲਿਸ ਦੀ ਕਾਰਵਾਈ ਤੇ ਸਵਾਲ ਚੁੱਕ ਦਿੱਤੇ ਹਨ ਕਿ ਜਦੋਂ ਲਿਖਤੀ ਸ਼ਿਕਾਇਤ ਹੋਣ ਦੇ ਬਾਵਜੂਦ ਵੀ ਸੁਰੱਖਿਆ ਨਹੀਂ ਮਿਲ ਰਹੀ ਤਾਂ ਆਮ ਲੋਕ ਇਨਸਾਫ ਲਈ ਕਿੱਥੇ ਜਾਣ।
ਉਹਨਾਂ ਨੇ ਕਹੀ ਬਾਹਰ ਮੁੱਕਿਆ ਤੇਰੇ ਬੱਚੂ ਕਹੀਂ ਚੱਲ ਚੱਲ ਚੱਲ। ਕਿੱਧਰ ਲੈ ਜਾਏਗਾ?
ਬੱਚੇ ਨੂੰ ਵੀ ਮੱਝ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ? ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ ਸਰ।
ਕੀ ਕੋਈ ਕਾਰਵਾਈ ਨਹੀਂ ਹੋ ਰਹੀ?
ਨਹੀਂ ਸਰ।
ਹੂੰ। ਕਾਰ ਕੀ ਗੱਲਬਾਤ ਹੋਈ?
ਕੋਮਲਪ੍ਰੀਤ ਕੌਰ। ਅਸੀਂ ਡੇਢ ਸਾਲ ਹੋ ਗਿਆ ਕੋਰਟ ਮੈਰਿਜ ਕਰਾਈ ਨੂੰ ਤੇ ਸ- ਮੇਰੀ ਫੈਮਿਲੀ ਸਾਨੂੰ ਧਮਕੀਆਂ ਦਿੰਦੀ ਆ ਮਾਰਨ ਦੀਆਂ, ਜਾਨੋਂ ਮਾਰਨ ਦੀ ਧਮਕੀਆਂ ਦਿੰਦੀ ਆ ਮੇਰੇ ਹਸਬੰਡ ਨੂੰ ਤੇ ਮੈਨੂੰ ਤੇ ਮੇਰੇ ਬੱਚੇ ਨੂੰ। ਤੇ ਮਤਲਬ ਕਿ ਅਸੀਂ ਦਰਖਾਸਤ ਵੀ ਦਿੱਤੀ ਆ ਪੁਲਿਸ ਸਟੇਸ਼ਨ, ਲੇਕਿਨ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਮੇਰੇ ਸਹੁਰੇ ਪਰਿਵਾਰ ਨੂੰ ਵੀ ਧਮਕੀਆਂ ਦਿੰਦੇ ਆ ਮਾਰਨ ਦੀਆਂ। ਤੇ ਉਹ ਲੜਾਈ ਹੋਈ ਸੀ, ਉਹਦੇ ਵਿੱਚ ਛੋਟੇ ਜਿਹੇ ਬੱਚੇ ਨੂੰ ਸੱਟ ਲੱਗ ਗਈ ਆ ਤੇ ਜਿਹਦੇ 'ਚੋਂ ਮਤਲਬ ਕਿ ਉਹ ਬਹੁਤ ਸੀਰੀਅਸ ਆ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ। ਤੇ ਮੈਨੂੰ ਪੁਲਿਸ ਵੱਲੋਂ ਮਤਲਬ ਕਿ ਬੇਨਤੀ ਆ ਮੇਰੀ ਪੁਲਿਸ ਵੱਲੋਂ ਕਿ ਨਾ ਮਤਲਬ ਕਿ ਮੇਰੇ ਪਰਿਵਾਰ ਨੂੰ ਤੇ ਮੈਨੂੰ ਇਨਸਾਫ ਦਿੱਤਾ ਜਾਵੇ, ਕਾਰਵਾਈ ਸਖਤ ਉਹਨਾਂ ਤੇ ਕੀਤੀ ਜਾਵੇ ਮੇਰੀ ਫੈਮਿਲੀ ਤੇ।
ਤੇ ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ ਨੂੰ?
ਡੇਢ ਸਾਲ।
ਤੇ ਡੇਢ ਸਾਲ ਤੋਂ ਲਗਾਤਾਰ ਤੰਗ ਪਰੇਸ਼ਾਨ ਕਰ ਰਹੇ?
ਹਾਂਜੀ, ਮਤਲਬ ਕਿ ਲਗਾਤਾਰ ਤੰਗ ਪਰੇਸ਼ਾਨ ਕਰਨ ਦੇ, ਹੁਣ ਕੁਛ ਜ਼ਿਆਦਾ ਤੰਗ ਪਰੇਸ਼ਾਨ ਕਰਨ ਦੇ ਆ ਮੇਰੀ ਫੈਮਿਲੀ ਨੂੰ ਤੇ ਇਸ ਕਰਕੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇ।
ਤੰਗ ਪਰੇਸ਼ਾਨ ਕਰਨ ਦਾ ਕਾਰਨ ਕੀ ਹੈ?
ਅਸੀਂ ਕੋਰਟ ਮੈਰਿਜ ਕਰਾਈ, ਇਸ ਕਰਕੇ ਉਹ ਤੰਗ ਪਰੇਸ਼ਾਨ ਕਰਦੇ ਆ।
ਉਹਨਾਂ ਨੇ ਸਹਿਮ ਉਹਨਾਂ ਨੇ।
ਅੱਛਾ ਜੀ, ਤੇ ਹੁਣ ਤੁਸੀਂ ਅਹ, ਆਪਣੇ ਘਰ ਵੀ ਨਹੀਂ ਰਹਿ ਰਹੇ ਮਜਬੂਰਨ?
ਨਹੀਂ, ਅਸੀਂ ਘਰ ਨਹੀਂ ਰਹਿੰਦੇ, ਅਸੀਂ ਕਿਰਾਏ ਤੇ ਰਹਿੰਦੇ ਹਾਂ, ਘਰੋਂ ਬਾਹਰ ਰਹਿੰਦੇ ਹਾਂ, ਪਰ ਫਿਰ ਵੀ ਮੇਰੀ ਫੈਮਿਲੀ ਬਹੁਤ ਤੰਗ ਕਰਦੀ ਹੈ ਮੇਰੇ ਸਹੁਰੇ ਪਰਿਵਾਰ ਨੂੰ।
ਹੂੰ। ਅਹ, ਬੀਤੀ ਰਾਤ ਤੁਹਾਡੇ ਤੇ ਸਹੁਰੇ ਪਰਿਵਾਰ ਹਮਲਾ ਹੋਇਆ, ਉਸ ਤੋਂ ਬਾਅਦ ਵੀ ਤੁਹਾਨੂੰ ਧਮਕੀਆਂ ਆ ਰਹੀਆਂ?
ਹਾਂਜੀ, ਫੋਨ ਤੇ ਧਮਕੀਆਂ ਦਿੱਤੀਆਂ ਜਾਣ ਡੀਆਂ ਸਾਨੂੰ ਜਾਨੋਂ ਮਾਰਨ ਦੀਆਂ।
ਹਾਂਜੀ। ਹੁਣ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਮੇਰੀ ਪੁਲਿਸ ਵੱਲੋਂ, ਮਤਲਬ ਕਿ ਪੁਲਿਸ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਮੇਰੇ ਫੈਮਿਲੀ ਨੂੰ, ਮੇਰੇ ਸਹੁਰੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਜਗੀਰ ਕੌਰ।
ਇਹ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ, ਕੌਣ ਨੇ ਉਹ ਲੋਕ?
ਉਹ ਇਹਨਾਂ ਵੀ ਉਹਨਾਂ ਆਪਣੀ ਕੁੜੀ ਨੇ ਮਰਜ਼ੀ ਨਾਲ ਵਿਆਹ ਕਰਾ ਲਿਆ ਜੀ।
ਹੂੰ।
ਹੁਣ ਉਹਨਾਂ ਨੂੰ ਤੰਗ ਕਰਨ ਡਏ ਆ ਘਰ ਦੇ।
ਹੂੰ।
ਤੇ ਹੁਣ ਵੇਖੋ ਵੀ ਮੁਸ਼ਕਲ ਇਹਨਾਂ ਦੀ ਹੱਲ ਹੋਣੀ ਚਾਹੀਦੀ।
ਕਿੰਨਾ ਚਿਰ ਹੋ ਗਿਆ ਇਹਨਾਂ ਦੇ ਵਿਆਹ ਨੂੰ?
ਇਹਨਾਂ ਨੂੰ ਡੇਢ ਸਾਲ ਹੋ ਗਿਆ ਜੀ। ਹਾਂ, ਉਦੋਂ ਦੇ ਤਾਂ।
ਉਦੋਂ ਦੇ ਤੰਗ ਪਰੇਸ਼ਾਨ ਕਰ ਰਹੇ?
ਹੁਣ ਉਹਨਾਂ ਦੇ ਰਿਸ਼ਤੇਦਾਰ ਗਏ ਉੱਥੇ, ਹੁਣ ਉਹਨਾਂ ਮਿਲਣ ਗਏ ਨੂੰ ਵੀ ਜਾਣਾ ਹੁੰਦਾ ਹੈ।
ਹੂੰ।
ਤੇ ਮਿਲਣ ਗਿਆ ਨੂੰ ਫਿਰ ਉਹਨਾਂ ਨੂੰ ਤੰਗ ਕਰਦੇ, ਗਲ ਪੈਂਦੇ ਉਹਨਾਂ ਦੇ।
ਹੂੰ। ਇਸੇ ਮਜਬੂਰੀ ਕਰਕੇ ਘਰ ਨਹੀਂ ਰਹਿ ਰਹੇ ਹੋ?
ਨਾ, ਘਰ ਨਹੀਂ ਜੀ ਇਸੇ ਕਰਕੇ।
ਲੱਦੜ ਪਿੰਡ ਤੋਂ, ਤੇ ਮੈਨੂੰ ਡੇਢ ਸਾਲ ਹੋ ਗਿਆ ਜੀ ਮੈਂ ਕੋਰਟ ਮੈਰਿਜ ਕਰਵਾਈ ਸੀ, ਤੇ ਜਿਹਦੇ ਵਿੱਚ ਮੇਰਾ ਜਿਹੜਾ ਹੈਗਾ ਵਾ ਕੁੜੀ ਦਾ ਪਰਿਵਾਰ ਸੀ, ਸਹੁਰਾ ਪਰਿਵਾਰ ਸੀ, ਉਹਨਾਂ ਵੱਲੋਂ ਬਹੁਤ ਜ਼ਿਆਦਾ ਧਮਕੀਆਂ ਆ ਰਹੀਆਂ ਸੀ। ਤੇ ਅਸੀਂ ਕੱਲ੍ਹ ਵੀ ਐਸਐਸਓ ਆਪਣਾ ਮਜੀਠਾ ਐਸਐਚਓ ਸਾਹਿਬ ਪਰਮਪਾਲ ਸਾਹਿਬ ਕੋਲ ਗਏ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਤੇ ਪਰ ਅਜੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਸੀ। ਤੇ ਸਾਨੂੰ ਲਗਾਤਾਰ ਫੋਨਾਂ ਤੇ ਫਿਰ ਧਮਕੀਆਂ ਆ ਰਹੀਆਂ ਨੇ ਤੇ ਤੁਹਾਨੂੰ ਹੀ ਜਾਨੋਂ ਮਾਰ ਦਿੱਤਾ ਜਾਵਾਂਗੇ। ਮੇਰਾ ਸਰ ਬੱਚਾ ਵੀ ਆ।
ਬੱਚੇ ਨੂੰ ਵੀ ਮੱਝ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ? ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ ਸਰ।
ਤੇ ਕੀ ਕੋਈ ਕਾਰਵਾਈ ਨਹੀਂ ਹੋ ਰਹੀ?
ਨਹੀਂ ਸਰ।
ਹੂੰ। ਕਾਰਨ ਕੀ ਸਮਝਦੇ, ਕਿਹੜਾ ਮ- ਤੇ ਕਾਰਵਾਈ ਨਹੀਂ ਹੋ
ਸਰ ਉਹ ਉਹ ਕਹਿੰਦੇ ਕਿ ਅਸ ਤੁਸੀਂ ਜਿੱਦਾਂ ਕੋਰਟ ਮੈਰਿਜ ਕਰਵਾਈ ਆ ਤੇ ਅਸੀਂ ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ, ਤੁਹਾਨੂੰ ਜਾਨੋਂ ਮਾਰ ਦੇਣਾ।
ਰਹੀ? ਤੁਸੀਂ ਹੁਣ ਮਜਬੂਰਨ ਬਾਹਰ ਰਹਿ ਰਹੇ ਹੋ? ਡੇਢ ਸਾਲ ਤੋਂ?
ਹਾਂਜੀ ਸਰ, ਅਸੀਂ ਡੇਢ ਸਾਲ ਤੋਂ ਬਾਹਰ ਕਿਰਾਏ ਤੇ ਰਹਿਣ ਦੇ।
ਅੱਛਾ। ਹੂੰ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਪੁਲਿਸ ਪ੍ਰਸ਼ਾਸਨ ਉਹ ਕਰਦੇ ਹਾਂ ਕਿ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਹੈਗੇ ਤੇ ਅਸੀਂ ਆਪਣੇ ਘਰ ਰਹਿਣਾ ਚਾਹੁੰਦੇ ਹਾਂ, ਤੇ ਸਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ, ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ।
ਕਿੰਨਾ ਕੁ ਡਰ ਦਾ ਮਾਹੌਲ ਹੈ ਜੀ?
ਸਰ ਉਹ ਯਾਨੀ ਕਿ ਉਹਨਾਂ ਕੋਲ ਰਿਵਾਲਵਰ ਵੀ ਹੈਗੇ ਮੁੰਡੇ ਕੋਲ, ਇਹਦੇ ਭਰਾ ਦੇ ਕੋਲ। ਉਹ ਸਾਨੂੰ ਕਹਿੰਦਾ ਕਿ ਤੁਹਾਨੂੰ ਜਾਨੋਂ ਮਾਰ ਦੇਣਾ ਅਸੀਂ।
ਹੂੰ।
ਤੇ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਮੰਗ ਆ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਹ ਬੀਤੀ ਰਾਤ ਕਿਹੜਾ ਬੱਚੇ ਦੇ ਸੱਟ ਲੱਗੀ, ਉਹਦੀ ਕੋਈ ਕਾਰਵਾਈ ਹੋਈ ਹਾਲੇ ਤੱਕ?
ਨਹੀਂ ਸਰ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਕੱਲ੍ਹ ਵੀ ਅਸੀਂ ਗਏ ਸੀ ਐਸਐਸ ਸਾਹਿਬ ਕੋਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਪਰ ਅਜੇ ਤੱਕ ਕੋਈ ਬੰਦਿਆਂ ਤੇ ਅਰੈਸਟ ਨਹੀਂ ਪਾਈ। ਤੇ ਸਾਨੂੰ ਕੱਲ੍ਹ ਤੋਂ ਫਿਰ ਲਗਾਤਾਰ ਤੋਂ ਧਮਕੀਆਂ ਆ ਰਹੀਆਂ ਫੋਨ ਤੇ, ਤੇ ਅਸੀਂ ਤੁਹਾਡੇ ਪਰਿਵਾਰ ਨੂੰ ਵੀ ਮਾਰ ਦੇਣਾ ਤੇ ਤੁਹਾਨੂੰ ਵੀ ਮਾਰ ਦੇਣਾ ਜੀ।
ਹੂੰ। ਤੇ ਕੱਲ ਨੂੰ ਕੋਈ ਅਬੀ ਨਬੀ ਹੁੰਦੀ ਹੈ ਤੇ ਜ਼ਿੰਮੇਵਾਰ ਕਿਹਨੂੰ ਸਮਝਦੇ?
ਹਾਂ, ਅਸੀਂ ਤਾਂ ਸਰ ਪੁਲਿਸ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਕਹਾਂਗੇ ਕਿ ਜਿਹੜੀ ਅਜੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਹਨਾਂ ਤੇ।